ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿਜਲੀ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਿੱਛੇ ਹੋ ਜਾ।
ਬਿਜਲੀ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਸਾਰੇ ਪਿੱਟੋ ਹਾਏ ਹਾਏ!
ਹਾਏ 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 ਹਾਏ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਦੱਬ ਕੇ ਪਿੱਟੋ ਹਾਏ ਹਾਏ!
ਹਾਏ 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 ਹਾਏ!
ਮੰਨੀਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਮੰਨੀਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ!
ਹੋਰ ਪਿੱਛੇ ਆ ਜਾ।
ਹੱਕਾਂ ਲੜਦੇ ਲੋਕ।
ਓਏ ਪਿੱਛੇ ਆ ਜਾ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕ ਲਵਾਂਗੇ ਇੱਕ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਜਿਹੜਾ ਮੁਲਾਜ਼ਮਾਂ ਆਖਿਆ,
ਉਹਦਾ ਕੱਖ ਨਾ ਰਿਹਾ।
ਜਿਹੜਾ ਮੁਲਾਜ਼ਮਾਂ ਆਖਿਆ,
ਉਹਦਾ ਕੱਖ ਨਾ ਰਿਹਾ।
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੰਨੀਆਂ ਮੰਗਾਂ ਲਾਗੂ ਕਰੋ!
ਔਰ ਅੱਜ ਪੰਜਾਬ ਦੇ ਸਮੁੱਚੇ ਮੁਲਾਜ਼ਮ, ਮਜ਼ਦੂਰ, ਕਿਸਾਨ ਔਰ ਰਿਟਾਇਰ ਦੋਸਤ ਜਿਹੜੇ ਆ, ਉਹ ਸੰਘਰਸ਼ ਕਰਨ ਤੇ ਮਜਬੂਰ ਹੋਏ ਆ। ਔਰ ਜਿੱਥੇ ਪੰਜਾਬ ਦੇ ਨੂੰ ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ, ਉਹਦੇ ਲਈ ਕਿਉਂਕਿ ਸਮੁੱਚੇ ਹਿੰਦੁਸਤਾਨ ਦੇ ਬਿਜਲੀ ਮੁਲਾਜ਼ਮਾਂ ਨੂੰ ਜਾਂ ਬਾਕੀ ਮੁਲਾਜ਼ਮਾਂ ਨੂੰ ਜੋ ਡੀਏ ਆ, ਉਹ 58% ਮਿਲ ਰਿਹਾ ਔਰ ਪੰਜਾਬ ਦੇ ਮੁਲਾਜ਼ਮ ਨੇ, ਉਹਨਾਂ ਨੂੰ ਜੋ ਡੀਏ ਆ, ਉਹ 42% ਮਿਲ। ਪਿਛਲੇ ਸਾਡੀ ਮੀਟਿੰਗ ਸੀਗੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ 14/8/25 ਨੂੰ। ਉੱਥੇ ਇਹ ਸਵਾਲ ਕੀਤਾ ਕਿ ਵਿੱਤ ਮੰਤਰੀ ਸਾਹਿਬ, ਪੰਜਾਬ ਦੇ ਵਿੱਚ 7 ਲੱਖ ਦੇ ਕਰੀਬ ਮੁਲਾਜ਼ਮ ਕੰਮ ਕਰ ਰਹੇ ਆ, ਚਾਹੇ ਉਹ ਰਿਟਾਇਰ ਨੇ, ਚਾਹੇ ਉਹ ਮੌਜੂਦਾ ਨੇ, ਔਰ ਘੱਟੋ ਘੱਟ ਮੈਂ ਇਹ ਸਮਝਦਾ ਕਿ ਜੇਕਰ ਆਪਾਂ ਇੱਕ ਮੁਲਾਜ਼ਮ ਦੇ ਪੰਜ ਪਰਿਵਾਰ ਦੇ ਜੀ ਲਾ ਲਈਏ ਤੇ 35 ਲੱਖ ਵੋਟ ਪੰਜਾਬ ਦੇ ਮੁਲਾਜ਼ਮਾਂ ਦੀ ਆ, ਜਿਨ੍ਹਾਂ ਤੁਹਾਨੂੰ ਵੋਟ ਪਾ ਕੇ ਜਿਤਾਇਆ। ਪਰ ਐਡੀ ਦੁੱਖ ਵਾਲੀ ਗੱਲ ਆ ਕਿ ਜਿਹੜੇ ਸਾਡੇ ਆਹ ਵੇਲੇ ਚੇਅਰਮੈਨ ਨੇ ਜਾਂ ਆਈਐਸਐਫਐਸ ਪੰਜਾਬ ਸਰਕਾਰ ਦੀ ਚਲਾ ਰਹੇ ਆ, ਉਹ ਵੀ 58% ਡੀਏ ਲੈ ਰਹੇ ਆ ਔਰ ਸਾਡੇ ਬਿਜਲੀ ਪੰਜਾਬ ਦੇ ਮੁਲਾਜ਼ਮਾਂ ਨੂੰ ਖਾਸ ਕਰਕੇ ਜਿਹੜਾ 42% ਡੀਏ ਦਿੱਤਾ ਜਾ ਰਿਹਾ। ਔਰ ਇਹਦਾ ਜਿਹੜਾ ਖਮਿਆਜ਼ਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਭੁਗਤਣਾ ਪਊਗਾ, ਇਹਦੇ ਤੋਂ ਜਵਾਬਦੇਹੀ ਤੁਹਾਡੀ ਕਰਨੀ ਹੋਊਗੀ। ਔਰ ਮੈਂ ਸਮਝਦਾ ਕਿ ਅੱਜ ਸਾਨੂੰ ਬਿਜਲੀ ਮੁਲਾਜ਼ਮ ਏਕਤਾ ਮੰਚ, ਜੁਆਇੰਟ ਫੋਰਮ ਪੰਜਾਬ, ਜਿਹਦੇ ਵਿੱਚ ਘੱਟੋ ਘੱਟ 17 ਜਥੇਬੰਦੀਆਂ ਕੰਮ ਕਰਦੀਆਂ, ਔਰ ਉਹਦੇ ਵਿੱਚ ਪਿਛਲੇ ਆਪਾਂ 24 ਵਿੱਚ ਵੀ 4 ਦਿਨ ਆਰਡਰ ਹੋਣ ਤੇ ਆਪਾਂ ਕੁਝ ਮੰਗਾਂ ਮਨਵਾਈਆਂ ਸੀਗੀਆਂ ਔਰ ਫਿਰ ਅਗਸਤ 25 ਵਿੱਚ ਵੀ ਆਪਾਂ 4 ਦਿਨ ਹੜਤਾਲ ਕਰਕੇ ਮੈਨੇਜਮੈਂਟ ਦੇ ਕੋਲੋਂ ਆਪਣੀਆਂ ਮੰਗਾਂ ਮਨਵਾਈਆਂ ਔਰ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਕੁਝ ਤਾਂ ਲਾਗੂ ਹੋ ਗਈਆਂ, ਕੁਝ ਜਿਹੜੀ ਸਰਕਾਰ ਆ ਉਹ ਲਾਗੂ ਕਰਨ ਵਾਸਤੇ ਤਿਆਰ ਨਹੀਂ। ਮੈਨੇਜਮੈਂਟ ਜਿਹੜੀ ਉਹ ਤੋਂ ਟਾਲ ਮਟੋਲਾ ਕਰ ਰਹੀ ਆ, ਉਹਦੇ ਵਿਰੋਧ ਵਿੱਚ ਵੀ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਸੰਘਰਸ਼ ਕਰ ਰਹੇ ਆ ਔਰ 16 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਸਮੁੱਚੇ ਸਰਕਲਾਂ ਦੇ ਅੰਦਰ ਅਸੀਂ ਸਰਕਲ ਪੱਧਰ ਤੇ ਮੁਜ਼ਾਹਰੇ ਕਰਨ ਉਪਰੰਤ ਡੀਸੀ ਦਫ਼ਤਰਾਂ ਤੱਕ ਰੋਸ ਮਾਰਚ ਕਰ ਰਹੇ ਆ ਕਿ ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਕਰੋ। ਔਰ ਇਹਦੇ ਨਾਲ ਨਾਲ ਜੋ ਪੰਜਾਬ ਦੀ ਸਰਕਾਰ ਨੇ ਇੱਕ ਨਵਾਂ, ਇਸ ਤੋਂ ਪਹਿਲਾਂ ਜ਼ਮੀਨਾਂ ਵੇਚਣ ਦੀ ਗੱਲ ਆ ਗਈ, ਉੱਥੇ ਲੋਕਾਂ ਵਿਰੋਧਤਾ ਕੀਤੀ, ਉਹਨੇ ਜਿਹੜਾ ਨੀਤੀ ਵਾਪਸ ਲੈ ਲਈ। ਉਸ ਤੋਂ ਬਾਅਦ ਪੰਚਾਇਤਾਂ ਦੇ ਕੋਲੋਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਵੇਚਣ ਦੀ ਗੱਲ ਕੀਤੀ, ਉਹ ਪੰਚਾਇਤਾਂ ਮਤੇ ਪਾਤੇ, ਉਹ ਵਾਪਸ ਕਰ ਲਈ। ਲੇਕਿਨ ਹੁਣ ਜਿਹੜੀ ਸਾਡਾ ਨਵਾਂ ਬਿਜਲੀ ਮੰਤਰੀ ਬਣਿਆ ਸੰਜੀਵ ਅਰੋੜਾ ਜੀ, ਉਹਨਾਂ ਨੇ ਨਵੀਂ ਇੱਕ ਪਾਲਿਸੀ ਬਣਾਤੀ ਕਿ ਜਿੰਨੀਆਂ ਵੀ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੇ, ਜਿਹੜੇ ਕਿ ਲੋਕਾਂ ਨੇ ਦਾਨ ਚ ਦਿੱਤੀਆਂ ਵਾ, ਵੀ ਉਹਨਾਂ ਨੂੰ ਵੇਚ ਕੇ ਤੇ ਆਪਾਂ ਜਿਹੜੇ ਖੁੱਲ੍ਹੇ ਗੱਫੇ ਡਾਹੀਏ ਉਹਦੀ, ਔਰ ਉਹ ਹੁਣ ਵੇਚਣ ਦਾ ਉਹਨਾਂ ਨੇ ਜਿਹੜਾ ਮਤਾ ਲਿਆਂਦਾ, ਉਹਦੇ ਵਿਰੋਧ ਵਿੱਚ ਨੰਬਰ 2, ਸੈਂਟਰ ਗਵਰਨਮੈਂਟ ਪਹਿਲੇ ਲੰਮੇ ਸਮੇਂ ਤੋਂ ਬਿਜਲੀ ਐਕਟ 2025, ਉਸ ਤੋਂ ਪਹਿਲਾਂ 24, ਉਸ ਤੋਂ ਪਹਿਲਾਂ 23 ਆਂਦਾ ਵਾ, ਖਰੜਾ ਵਾ, ਥੱਲੇ ਲੋਕ ਸੂਬਿਆਂ ਨੂੰ ਭੇਜਿਆ ਵਾ, ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹਦੇ ਬਾਰੇ ਸਹਿਮਤੀ ਦਿਓ ਤੇ ਆਪਾਂ ਪ੍ਰਾਈਵੇਟੇਸ਼ਨ ਕਰਕੇ ਔਰ ਸਮੁੱਚਾ ਹਿੰਦੁਸਤਾਨ ਜਿਹੜਾ ਬਿਜਲੀ ਬੋਰਡ ਆ ਉਹ ਪ੍ਰਾਈਵੇਟ ਕਰੀਏ। ਔਰ ਮੈਂ ਸਮਝਦਾ ਕਿ ਸਮੁੱਚੇ ਪੰਜਾਬ ਦੇ ਮੁਲਾਜ਼ਮ ਇਸ 25 ਨੂੰ, ਐਕਟ 2025 ਨੂੰ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦੇਣਗੇ, ਕਿਉਂਕਿ ਜੇਕਰ ਉਹ ਲਾਗੂ ਹੋ ਗਿਆ ਤੇ ਪੰਜਾਬ ਦੇ ਵਿੱਚ ਫਰਵਰੀ 26 ਦੇ ਵਿੱਚ ਮੈਂ ਸਮਝਦਾ ਕਿ ਲੋਕਾਂ ਨੂੰ ਜਿਹੜੀਆਂ ਮੁਫਤ ਬਿਜਲੀ ਸਪਲਾਈ ਮਿਲਦੀ ਆ, ਮੁਫਤ ਸਹੂਲਤਾਂ ਮਿਲਦੀਆਂ, ਉਹ ਸਾਰੀਆਂ ਹੋ ਜਾਣੀਆਂ ਵਾ। ਔਰ ਦਾ ਬਹੁਤ ਮਾੜਾ, ਅੱਜ ਮੈਂ ਸਮਝਦਾ ਕਿ ਬੋਰਡ ਦੇ ਅੰਦਰ, ਪਾਵਰਕਾਮ ਦੇ ਅੰਦਰ ਇਸ ਵਕਤ ਕੇਵਲ 32 ਤੋਂ 33 ਹਜ਼ਾਰ ਮੁਲਾਜ਼ਮ ਕੰਮ ਕਰ ਰਹੇ ਆ ਔਰ 1 ਕਰੋੜ ਦੇ ਕਰੀਬ ਖਪਤਕਾਰ ਆ। ਆਹ ਗੁਰਦਾਸਪੁਰ ਦੀ ਮਿਸਾਲ ਆ ਕਿ ਇੱਥੇ ਘੱਟੋ ਘੱਟ 42 4300 ਜਿਹੜੀ ਪੋਸਟ ਆ, ਉਹ ਸਾਡੀ ਆ, ਲੇਕਿਨ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ, ਉਹ ਕੇਵਲ 1300, 1400 ਮੁਲਾਜ਼ਮ ਕੰਮ ਕਰ ਰਹੇ ਆ। ਬਹੁਤ ਵੱਡੀ ਮੁਲਾਜ਼ਮ ਦੀ ਘਾਟ ਆ।
ਪਰ ਸਰ, ਮੁੱਖ ਮੰਤਰੀ ਕਹਿ ਰਿਹਾ ਮੈਂ ਨੌਕਰੀਆਂ ਹੀ ਬੜੀਆਂ ਦੇ ਛੱਡੀਆਂ, ਤੁਸੀਂ ਕਹਿੰਦੇ ਹੋ ਘਾਟ ਆ।
ਔਰ ਮੇਰਾ ਸਵਾਲ ਹੈ ਮੁੱਖ ਮੰਤਰੀ ਨੂੰ ਕਿ ਤੁਸੀਂ ਨੌਕਰੀਆਂ ਤੇ ਕਹਿ ਰਹੇ ਹੋ, ਵਿੱਤ ਮੰਤਰੀ ਕੱਲ੍ਹ ਕਹਿ ਰਿਹਾ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ 55,000 ਨੌਕਰੀਆਂ ਦਿੱਤੀਆਂ। ਮੇਰਾ ਸਵਾਲ ਆ ਕਿ ਸਾਨੂੰ ਗਿਣ ਕੇ ਦੱਸੇ ਕਿ ਪੰਜਾਬ ਦੇ ਵਿੱਚੋਂ ਕਿੰਨਿਆਂ ਲੋਕਾਂ ਨੂੰ ਨੌਕਰੀਆਂ ਮਿਲੀਆਂ ਵਾ। ਉਹ ਨੌਕਰੀਆਂ ਦਿੱਤੀਆਂ ਹੋਣਗੀਆਂ ਉਹਨਾਂ ਨੇ ਹਰਿਆਣੇ ਨੂੰ, ਨੌਕਰੀਆਂ ਦਿੱਤੀਆਂ ਹੋਣਗੀਆਂ ਉਹਨਾਂ ਨੇ ਰਾਜਸਥਾਨ ਨੂੰ ਜਾਂ ਹੋਰ ਸੂਬਿਆਂ ਨੂੰ। ਅਸੀਂ ਇਹ ਮੀਟਿੰਗ 'ਚ ਸਵਾਲ ਕੀਤਾ ਸੀਗਾ। ਉਸ ਦਾ ਬੱਚਾ ਜਿਹੜਾ ਵਾ, ਉਹ ਨਜ਼ਦੀਕ ਚਾਹੀਦਾ, ਉਸ ਦੇ ਉਹਨੇ ਮੈਟ੍ਰਿਕ ਪਾਸ ਕੀਤੀ ਹੋਣੀ ਚਾਹੀਦੀ ਆ, ਉਸ ਨੂੰ ਉਹਨੇ ਪਲੱਸ 2 ਕੀਤੀ ਹੋਣੀ ਚਾਹੀਦੀ ਆ, ਫੇਰ ਉਹ ਨੌਕਰੀ ਵਾਸਤੇ ਅਪਲਾਈ ਕਰ ਸਕਦਾ। ਤੇ ਤੁਸੀਂ ਨੌਕਰੀ ਕਿਹਨੂੰ ਦੇਣੇ ਪੰਜਾਬ ਦੇ ਵਿੱਚ? ਤੁਸੀਂ ਪੰਜਾਬ ਨੂੰ ਰੰਗਲਾ ਨਹੀਂ ਬਣਾ ਰਹੇ, ਤੁਸੀਂ ਪੰਜਾਬ ਨੂੰ ਕੰਗਲਾ ਬਣਾ ਰਹੇ ਹੋ ਔਰ ਤੁਸੀਂ ਬਾਹਰੋਂ ਲਿਆ ਕੇ ਭਰਤੀ ਕਰ ਰਹੇ ਹੋ। ਸਾਡੀ ਮੰਗ ਆ ਕਿ ਘੱਟੋ ਘੱਟ, ਅਸੀਂ ਮੰਗ ਉਹਦੇ ਕੀਤੀ ਵੀ ਆ ਕਿ ਘੱਟੋ ਘੱਟ ਇਹ ਕਾਨੂੰਨ ਬਣਾਓ ਕਿ ਪੰਜਾਬ ਦਾ ਹੀ ਜੰਮਪਲ ਹੋਵੇ, ਪੰਜਾਬ ਦੇ ਵਿੱਚ ਉਹਨੇ ਮੈਟ੍ਰਿਕ ਕੀਤੀ ਹੋਵੇ, ਪਲੱਸ 2 ਕੀਤੀ ਹੋਵੇ, ਉੱਥੇ ਹੀ ਉਹ ਅਪਲਾਈ ਕਰੇ, ਨਾ ਕਿ ਬਾਹਰੋਂ ਆਣ ਕੇ ਕਰੇ। ਸੋ ਮਤਲਬ ਉਸ ਗੱਲ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ। ਮੇਰਾ ਹੁਣ ਵੀ ਸਵਾਲ ਆ ਕਿ ਜੇ ਤੁਸੀਂ 55,000 ਪੰਜਾਬ ਦੇ ਲੋਕਾਂ ਨੂੰ ਨੌਕਰੀ ਦਿੱਤੀ ਆ, ਤਾਂ ਤੁਹਾਨੂੰ ਗਿਣ ਕੇ ਦੱਸੋ ਪੰਜਾਬ ਦੇ ਵਿੱਚੋਂ ਕਿੰਨੇ ਮਤਲਬ ਨੌਜਵਾਨ ਜਿਹਨਾਂ ਨੂੰ ਨੌਕਰੀ ਦਿੱਤੀ ਆ, ਜਿਆਦਾ ਬਾਹਰੋਂ ਹੋਊਗੀ। ਸੋ ਇਸ ਕਰਕੇ ਜੋ ਮਰਜ਼ੀ ਝੂਠ ਬੋਲੀ ਜਾਣ, ਉਹ ਬੋਲੀ ਜਾ ਰਹੇ ਆ। ਸੋ ਅਸੀਂ ਉਸ ਝੂਠ ਦਾ ਪਰਦਾਫਾਸ਼ ਕਰਨ ਵਾਸਤੇ ਹੁਣ 2 ਨਵੰਬਰ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਨਵਾਂ ਬਣਿਆ ਬਿਜਲੀ ਮੰਤਰੀ ਆ, ਉਹਦੇ ਖਿਲਾਫ ਬਹੁਤ ਵੱਡਾ ਇੱਕ ਲਾਮਿਸਾਲ ਮੁਜ਼ਾਹਰਾ ਕਰਨ ਜਾ ਰਹੇ ਆ। ਔਰ ਉਹਦੇ ਅੰਦਰ ਸਮੁੱਚੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਸਮੁੱਚੀਆਂ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ, ਉਹ ਸਾਰੀਆਂ ਹੀ ਇਸ ਮਾਮਲੇ ਵਿੱਚ ਸਾਡੇ ਨਾਲ ਆ। ਔਰ ਬਿਜਲੀ ਐਕਟ 2025 ਜਿਹੜਾ ਵਾ, ਉਹਨੂੰ ਵੀ ਕਿਸੇ ਕੀਮਤ ਤੇ ਪਾਸ ਨਹੀਂ ਹੋਣ ਦੇਵਾਂਗੇ, ਕਿਉਂਕਿ ਹਿੰਦੁਸਤਾਨ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਵਾ ਜਾਂ ਟ੍ਰੇਡ ਯੂਨੀਅਨਾਂ ਵਾ, ਉਹ ਵੀ ਇਸ ਲਈ ਪੂਰੀ ਲੜਾਈ ਕਰਨ ਵਾਸਤੇ ਤਿਆਰੀ ਕਰਕੇ ਬੈਠੀਆਂ ਵਾ। ਸੋ ਸਾਡੀ ਚੇਤਾਵਨੀ ਆ ਕਿ ਜੇਕਰ ਇਹ ਪੰਜਾਬ ਸਰਕਾਰ ਨੇ ਆਪਣਾ ਮੁਲਾਜ਼ਮ ਵਿਰੋਧੀ ਰਵੱਈਆ ਨਾ ਬਦਲਿਆ ਤੇ ਸਾਨੂੰ ਜਿਹੜਾ ਸਿੱਧੇ ਰੂਪ ਦੇ ਵਿੱਚ ਜਿਹੜਾ ਕੋਈ ਸੰਘਰਸ਼ ਆ, ਉਹ ਸਰਕਾਰ ਦੇ ਖਿਲਾਫ ਵਿੱਢਣ ਲਈ ਮਜਬੂਰ ਹੋਣਾ ਪਏਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਆ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਦੀ ਆ।
ਇਹ ਆ ਕਿ ਜਿਹੜੀ ਸਾਡੀ ਵੱਡੇ ਵਡੇਰਿਆਂ ਨੇ ਬਿਜਲੀ ਮਹਿਕਮੇ ਦੀਆਂ ਜਾਇਦਾਦਾਂ ਖੂਨ ਪਸੀਨਾ ਵਹਾ ਕੇ ਬਣਾਈਆਂ ਸੀ, ਅੱਜ ਦੀ ਸਰਕਾਰ ਆਪਣੀ ਸਿਆਸੀ ਭੁੱਖ ਦੀ ਕਾਰਨ ਆਪਣਾ ਖਾਲੀ ਪਿਆ ਖਜ਼ਾਨਾ ਭਰਨ ਲਈ ਮਹਿਕਮੇ ਦੀਆਂ ਜਿਹੜੀਆਂ ਜਾਇਦਾਦਾਂ, ਲੁਧਿਆਣੇ ਸ਼ਹਿਰ 'ਚ 50 ਏਕੜ ਜ਼ਮੀਨ, ਜਿਹਦੀ ਕੀਮਤ ਇੱਕ ਗਜ 2 ਲੱਖ ਰੁਪਏ ਦੀ ਮਿਲਦੀ ਹੈ, ਉਹ ਜਿਹੜਾ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਹੈ ਬਣੇ ਆ, ਉਹ ਆਪਣੇ ਚਹੇਤੇ ਕਾਰਪੋਰੇਟ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਵੇਚਣਾ ਚਾਹੁੰਦਾ। ਸਾਡੀ ਇਹ ਬੇਨਤੀ ਹੈ ਕਿ ਇਹ ਜ਼ਮੀਨਾਂ ਲੋਕਾਂ ਨੇ ਸਾਨੂੰ ਦਾਨ ਵਜੋਂ ਦਿੱਤੀਆਂ ਸੀ, ਇਹ ਕਿਸੇ ਹਾਲਤ ਵਿੱਚ ਨਾ ਵੇਚੀਆਂ ਜਾਣ।
ਅੱਜ ਮੰਗਾਂ ਨੂੰ ਲੈ ਕੇ ਕਿਹਨੂੰ ਮੰਗ ਪੱਤਰ ਦਿੱਤਾ ਜਾ ਰਿਹਾ?
ਅੱਜ ਇਹ ਮੰਗ ਪੱਤਰ ਅਸੀਂ ਡਿਪਟੀ ਕਮਿਸ਼ਨਰ ਰਾਹੀਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਭੇਜ ਰਹੇ ਹਾਂ ਅਸੀਂ ਕਿ ਤਾਂ ਜੋ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਤੇ ਲਗਾਤਾਰ ਸਰਕਾਰ ਜਿਹੜੀ ਆ ਉਹ 4 ਸਾਲ ਦਾ ਸਰਕਾਰ ਦਾ ਕਾਰਜਕਾਲ ਦਾ ਸਮਾਂ, ਮੈਂ ਸਮਝਦਾ ਵੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਰਕਾਰ ਹੈ ਹਿੰਦੁਸਤਾਨ ਦੇ ਅੰਦਰ ਪੰਜਾਬ ਦੀ, ਜਿਹਨੇ ਮੁਲਾਜ਼ਮਾਂ ਦਾ ਨੁਕਸਾਨ ਕੀਤਾ ਹੈ।
ਨਹੀਂ ਮੰਗਾਂ ਪੂਰੀਆਂ ਹੁੰਦੀਆਂ, ਫਿਰ ਕੀ ਕੀਤਾ ਜਾਏਗਾ?
ਜੇ ਮੰਗਾਂ ਨਾ ਪੂਰੀਆਂ ਹੋਈਆਂ, ਅਸੀਂ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਇਕੱਠੇ ਹੋ ਕੇ ਅਸੀਂ 2027 ਵਿੱਚ ਇਹ ਆਮ ਆਦਮੀ ਪਾਰਟੀ ਸਰਕਾਰ ਦਾ ਬਿਸਤਰਾ ਗੋਲ ਕਰਨ ਲਈ ਪੂਰੀ ਤਰ੍ਹਾਂ ਤਿਆਰੀ ਕਰਾਂਗੇ।